ਵੀਰ ਸਾਡੇ ਨਗਰ ਦੀ ਟੀਮ ਬੜੀ ਸੇਵਾ ਕਰਦੀ ਹੈ, ਝਾੜੂ ਦੇ ਨਾਲ ਸਫਾਈ ਕਰ ਰਹੇ ਨੇ। ਨਗਾਰੇ ਵਾਲੇ ਸਿੰਘ ਗੁਰੂ ਮਹਾਰਾਜ ਦੇ ਅੱਗੇ ਨਗਾਰਾ ਵੱਜ ਰਿਹਾ। ਆਓ, ਨਗਰ ਕੀਰਤਨ ਰਵਾਨਗੀ ਹੋ ਰਹੀ ਆ। ਬੋਲੇ। ਬਹੁਤ ਬਹੁਤ ਧੰਨਵਾਦ ਬਾਬਾ ਵਿਸ਼ਵਕਰਮਾ ਜੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਗੁਰੂ ਮਹਾਰਾਜ ਦਾ ਬਹੁਤ ਬਹੁਤ ਸ਼ੁਕਰ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸਾਰੇ ਸਮਾਗਮ ਚੱਲ ਰਹੇ ਨੇ। ਆਓ ਹੁਣ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੋ। ਬਾਬਾ ਵਿਸ਼ਵਕਰਮਾ ਜੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਜੋ ਹਾਜ਼ਰੀ ਭਰ ਰਹੇ ਨੇ। ਸਤਿਕਾਰਯੋਗ ਬਾਬਾ ਵਿਸ਼ਵਕਰਮਾ ਜੀ ਦੇ ਹੈੱਡ ਗ੍ਰੰਥੀ ਬਾਬਾ ਜਗਤੌਰ ਸਿੰਘ ਜੀ, ਉਹਨਾਂ ਦਾ ਇੱਕ ਉਪਰਾਲਾ, ਸੋ ਸੰਗਤਾਂ ਨੂੰ ਜੋੜ ਰਹੇ ਨੇ, ਸੇਵਾ ਕਰ ਰਹੇ। ਲਓ ਹਾਜ਼ਰੀ ਲਵਾਇਓ ਹਰੀਦਾਸ ਕੀਰਤਨ ਦੇ ਵਿੱਚ। ਹੋ ਰਹੀ ਹੈ ਤੇਰੀ ਜੈ ਜੈਕਾਰ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਇੱਕ ਝੋਲਾ ਇੱਥੋਂ ਕੱਢ।
ਕੱਢ ਦੇ, ਕੱਢ ਲਾ। ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ।
ਆਜਾ ਧਰਮੇ ਤੂੰ।
ਉਹ ਕੋਈ ਨਹੀਂ ਮਹਾਰਾਜ।
ਸੋ ਨਿਹਾਲ। ਆ ਪ੍ਰਸੋ ਤੂੰ
ਇੱਧਰ ਪਾ।
ਆ ਜਾ।
ਬੜਾ ਜੁੱਪੇ ਤੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੱਖੇ ਦੇ ਬੋਲ। ਲੱਖੇ, ਓ ਲੱਖੇ।
ਬੋਲੇ ਸੋ ਨਿਹਾਲ।
ਆ ਲੱਖੇ ਦੇ ਬਾਈ, ਲੱਖੇ ਦੇ।
ਆ ਜਾ।
ਆ ਪੀਸੇ ਦੇ ਲੱਖੇ।
ਬੋਲੇ ਸੋ ਨਿਹਾਲ।
ਮੜਾ ਛੱਡ ਕੇ ਜਾਈ।
ਸਤਿ ਸ੍ਰੀ ਅਕਾਲ।
ਪਵਾ ਲਈਦਾ ਹੁੰਦਾ, ਐ ਨਹੀਂ ਕਰੀਦਾ ਹੁੰਦਾ।
ਬਜ਼ੁਰਗ ਆਪਣੇ ਮੰਜਿਆਂ ਤੇ ਬੈਠੇ ਸੀ ਅੰਦਰ। ਜਦੋਂ ਗੁਰੂ ਸਾਹਿਬ ਉਹਦੇ ਵਾਪਸੀ ਤੇ ਸਮਾਂ ਜਿਹੜਾ ਸਾਨੂੰ ਖਿੱਚਵਾਂ ਮਿਲਦਾ ਹੁੰਦਾ, ਸਮਾਂ ਖਿੱਚਵਾਂ, ਹਨੇਰਾ ਹੋ ਗਿਆ। ਕਿਸੇ ਮਹਿਲ ਕਲਾਂ ਦੇ ਪੜਾਅ ਤੇ ਰਾਹ ਦੇ ਉੱਤੇ ਪੜਾਅ ਲਾਉਣਾ ਸੀਗਾ, ਉਹ ਆਪਾਂ ਤੋਂ ਵਿਸਰ ਗਈਆਂ। ਬਹੁਤ ਬਹੁਤ ਧੰਨਵਾਦ ਜਗਜੀਤ, ਧੰਨਵਾਦ ਸਾਰੀਆਂ ਸੰਗਤਾਂ ਦਾ, ਜਿਹੜੇ ਇੰਨੀ ਬਹੁਤ ਹੁੰਦਾ ਸੰਗਤਾਂ ਦਾ ਜਿਹੜਾ ਉਪਰਾਲੇ ਨਾਲ ਤੁਸੀਂ ਦੇਖਣ ਆਉਣੇ ਹੋ। ਸੱਚ ਇਤਿਹਾਸ ਬੜੇ ਪਿਆਰ ਨਾਲ ਸੁਣਦੇ ਹੋ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਜਿੱਥੇ ਜਾਈਦਾ ਉਹਨਾਂ ਦੇ ਡੈਡੀ ਵੱਲੋਂ 100 ਲੱਖ ਦਮੜਾ, ਪਰਮਾਤਮਾ ਉਹਨਾਂ ਨੂੰ ਤਰੱਕੀਆਂ ਵਾਸਤੇ ਚੜ੍ਹਦੀਆਂ ਕਲਾ ਰੱਖੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਵੱਲੋਂ ਮਾਇਆ ਆਉਂਦੀ ਹੈ। ਮਾਇਆ ਵਿਸਰ ਜਾਂਦੀ ਹੈ, ਨਾਮ ਵਿਸਰ ਜਾਂਦੇ ਆ। ਖੁੱਲ੍ਹਾ ਪੜਾਅ ਰੱਖਿਓ ਥੋੜ੍ਹਾ ਜਿਹਾ। ਬੀਬੀਆਂ ਨੂੰ ਬੇਨਤੀ ਹੈ ਵੀ ਥੋੜ੍ਹਾ ਥੋੜ੍ਹਾ ਪਿੱਛੇ ਨੂੰ ਜ਼ਰੂਰ ਹਟ ਜਾਓ, ਤੇ ਪੜਾਅ ਖੁੱਲ੍ਹਾ ਹੋਵੇ ਤਾਂ ਖੇਡਣ ਦਾ ਨਜ਼ਾਰਾ ਵੱਧ ਆਉਂਦਾ, ਕਿਸੇ ਦੇ ਵੀ ਸੱਟ ਫੇਟ ਨਾ ਲੱਗੇ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਅਸੀਂ ਪਹੁੰਚਣਾ ਮਿੱਥੇ ਨਿਸ਼ਾਨਿਆਂ ਤੇ, ਤੁਸੀਂ ਕੌਣ ਹੋ ਸਾਨੂੰ ਅਟਕਾਉਣ ਵਾਲੇ? ਕੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋ ਕੇ ਪਾਤਸ਼ਾਹ ਆਪ ਕਿੱਲੇ ਦੀ ਬਣਾਈ। ਰਾਜੇ ਕੋਲ ਅਪੀਲ ਕੀਤੀ ਵੀ ਉਹਨਾਂ ਨੂੰ ਵੀ ਛੱਡਿਆ ਜਾਵੇ, ਪਰ ਰਾਜੇ ਨੇ ਉਹਨਾਂ ਦਾ ਵੀ ਐਂ ਵੀ ਆਪ ਦੇ ਨਾਲ ਜਿੰਮੇ ਜੋੜ ਕੇ ਲੈ ਜਾਓਗੇ। ਰਾਜੇ ਨੂੰ ਕੀ ਪਤਾ ਸੀ ਜਦੋਂ ਜਾਨੀ ਜਾਨ ਮਾਲਕ ਨੇ ਆਪ ਸੁਭਾਏ ਮਾਨ ਪੂਰੀ ਦੂਰ ਦੁਨੀਆ ਦੇ ਬਾਲੀ ਸਾਰਾ ਕੁਝ ਜਾਣਦੇ। ਪੰਜਾਂ ਪਿਆਰਿਆਂ ਦੇ ਪਾਏ ਹੋਏ ਚੋਲੇ, ਉਹ ਚੋਲਿਆਂ ਦੇ ਵਿੱਚ 52 ਕਲੀਆਂ ਹੁੰਦੀਆਂ ਨੇ। 52 ਕਲੀਆਂ ਦਾ ਮਤਲਬ 52 ਸਿਉਣੇ ਹੁੰਦੇ ਆ। ਰੋਡਿਆਂ ਵਾਲੇ ਜਥੇ ਤੋਂ ਵੀ ਸੁਣਿਆ, ਰਾਗੀਆਂ ਨੇ ਵੀ, ਢਾਡੀਆਂ ਨੇ ਵੀ, ਸਾਰਿਆਂ ਨੇ ਇਸੇ ਅੱਜ ਇਤਿਹਾਸ ਤੇ ਗੱਲ ਕੀਤੀ ਆ। ਬਹੁਤ ਬਹੁਤ ਆ ਸਕਦੇ ਆ, ਇਸ ਲਈ ਜਾਹੋ ਜਲਾਲ ਨਾਲ ਤੁਸੀਂ ਗੌਰ ਦੇਖੋ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਵੱਲੋਂ ਮਾਇਆ ਹਾਜ਼ਰ ਹੋਈ ਆ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਅਸੀਂ ਉਹ ਹੁਣ ਹਾਲੇ ਪੀਰਾਂ ਦੇ ਥੋੜ੍ਹੀ ਜਿਹੀ ਖਤਰਨਾਕ ਵਿਛੋੜਾ ਪਿਆਰ ਨਾਲ ਤੇ ਧਿਆਨ ਨਾਲ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਇੱਕ ਨਾਲ ਇੱਕ ਜੁੜ ਕੇ ਤੁਸੀਂ ਖੜੇ ਹੋ। ਸੋ ਤੁਹਾਡੇ ਨਗਰ ਦੀ ਉਹ ਵਿਦਿਆਰਥੀ ਨੇ, ਤੁਹਾਡੇ ਨਗਰ ਦੀਆਂ ਲਾਡਲੀਆਂ ਫੌਜਾਂ ਬੜੀਆਂ ਨੇ। ਜਿਹੜੇ ਛੋਟੇ ਬੱਚੇ ਜੁੜੇ ਆ, ਉਹਨਾਂ ਦੇ ਵੀ ਮਾਂ ਪਿਓ ਅੱਜ ਇੱਥੇ ਖੜੇ ਨੇ, ਉਹ ਆਪਣੇ ਬੱਚਿਆਂ ਦੇ ਜੌਹਰ ਦੇਖਣਗੇ ਤੇ ਦਿਖਾ ਵੀ ਰਹੇ ਆ। ਚੰਨਵਾਲ ਦੇ ਰਾਹ ਤੇ ਸਮਾਂ ਮਿਲਿਆ ਸੀ, ਉੱਥੇ ਕੁਝ ਕਾਰਨਾਂ ਕਰਕੇ ਜੋ ਆਪਣੇ ਹੈੱਡ ਗ੍ਰੰਥੀ ਪੱਪੂ ਸਿੰਘ ਆ, ਉਹਨਾਂ ਦੇ ਘਰੋਂ ਜਿਹੜੀ ਬੀਬੀ ਦੇ ਸੱਟ ਵੱਜ ਗਈ ਸੀ, ਇਸ ਲਈ ਉੱਥੇ ਸਮਾਂ ਥੋੜਾ ਲੱਗਿਆ, ਨਹੀਂ ਉੱਥੇ ਬਹੁਤ ਅੱਧਾ ਘੰਟਾ ਜੌਹਰ ਦਿਖਾਉਣੇ ਸੀਗੇ। ਉਧਰੋਂ ਬੱਚੇ ਨਵੇਂ ਜੁੜੇ ਸੀ, ਉਹਨਾਂ ਦਾ ਮਾਤਾ ਪਿਤਾ ਸਾਰੇ ਉੱਥੇ ਖੜੇ ਸੀਗੇ, ਉਹਨਾਂ ਦਾ ਵੀ ਧੰਨਵਾਦ ਆ। ਜਦੋਂ ਗਾਹਾਂ ਨੂੰ ਆਪਣੇ ਬੱਚਿਆਂ ਦੇ ਜੌਹਰ ਦਿਖਾਵਾਂਗੇ। ਬਹੁਤ ਬਹੁਤ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਉਹ ਸਾਨੂੰ ਵੈਰ ਕਮਾਉਣੇ ਨਹੀਂ ਆਉਂਦੇ, ਵੈਰੀ ਐਵੇਂ ਸਾਥੋਂ ਘਬਰਾਈ ਜਾਂਦੇ। ਮੁੱਛਾਂ ਕੁੰਡੀਆਂ ਰੱਖਣਾ ਸ਼ੌਕ ਸਾਡਾ, ਮੁੱਛਾਂ ਕੁੰਡੀਆਂ ਰੱਖਣਾ ਸ਼ੌਕ ਸਾਡਾ। ਲੋਕੀ ਐਵੇਂ ਗਲਤ ਅੰਦਾਜ਼ੇ ਲਾਈ ਜਾਂਦੇ, ਸਾਨੂੰ ਚੁਸਤ ਚਲਾਕੀਆਂ ਨਹੀਂ ਆਉਂਦੀਆਂ, ਜੋ ਕਹਿਣੇ ਕਰਕੇ ਦਿਖਾਈ ਜਾਂਦੇ। ਓਏ ਅਸੀਂ ਖਾਲਸੇ ਖਾਲਸੇ ਦੁੱਧ ਵਰਗੇ, ਹਰ ਮੈਦਾਨ 'ਚ ਫਤਿਹ ਬੁਲਾਈ ਜਾਂਦੇ। ਮੈਨੂੰ ਲੱਗਦਾ ਫਤਿਹ ਵੀ ਬੁਲਾਤੀ ਸਿੰਘਾਂ ਨੇ। ਜਿੰਨੀਆਂ ਵੀ ਸੰਗਤਾਂ ਬਾਬਾ ਵਿਸ਼ਵਕਰਮਾ ਦੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ ਹੈ। ਬਲਬੀਰ।
ਸਮਾਗਮ ਗੁਰਪੁਰਬ, ਜਿੱਥੇ ਵੀ ਕੋਈ ਨਾਨਕ ਨਾਮ ਲੇਵਾ ਸਿੱਖ ਰਹਿੰਦਾ, ਵਿਸ਼ਵਕਰਮਾ ਜੀ ਦਾ ਸੰਗਤਾਂ ਮਨਾਉਂਦੀਆਂ ਨੇ। ਸਾਡੇ ਛੀਨੀਵਾਲ ਕਲਾਂ ਦੀ ਸੰਗਤਾਂ, ਪ੍ਰਬੰਧਕ ਕਮੇਟੀ, ਗੁਰੂ ਘਰ ਦੇ ਗ੍ਰੰਥੀ ਬਾਬਾ ਚਮਕੌਰ ਸਿੰਘ ਜੀ, ਸਾਰੇ ਨਗਰ ਦੇ ਨਾਲ ਸਹਿਯੋਗ ਦੇ ਨਾਲ, ਪੰਚ ਸਰਪੰਚ, ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਹਰੇਕ ਸਾਲ ਮਨਾਉਂਦੇ ਆ। ਸੋ ਬਾਬਾ ਜੀ ਦੇ ਪਾਏ ਹੋਏ ਪੂਰਨ ਤੇ ਚੱਲੀਏ, ਕਿਰਤ ਕਰੀਏ ਦਸਾਂ ਨਹੁੰਆਂ ਦੀ। ਮਲਕ ਭਾਗੋ ਦੇ ਛੱਡ ਕੇ ਸੋ ਭਾਈ ਲਾਲੋ ਜੀ ਦੇ ਘਰੇ ਗੁਰੂ ਮਹਾਰਾਜ ਜੀ ਗਏ। ਸੋ ਉਹ ਵੀ ਇੱਕ ਮਿਸਤਰੀ ਸਿੰਘ ਸਨ ਭਾਈ ਲਾਲੋ ਜੀ, ਕਿਰਤ ਬਿਰਤ ਕਰਨ ਵਾਲੇ। ਸੋ ਉਹ ਭਾਈ ਮਲਕ ਭਾਗੋ ਦੇ ਘਰੇ ਨਹੀਂ ਗਏ, ਭਾਈ ਲਾਲੋ ਦੇ ਘਰੇ ਗਏ ਨੇ। ਸੋ ਇਸ ਲਈ ਬੇਨਤੀ ਆ ਵੀ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਦਸਾਂ ਨਹੁੰਆਂ ਦੀ ਕਿਰਤ ਕਰੀਏ, ਵੰਡ ਕੇ ਛਕੀਏ। ਇਹ ਸਮਾਗਮ ਤੋਂ ਇਹੀ ਸੰਦੇਸ਼ ਲਿਆ ਜਾਂਦਾ ਵੀ ਨਗਰ ਕੀਰਤਨ ਨਗਰ ਦੇ ਵਿੱਚ ਹੁੰਦੇ ਨੇ, ਸਾਰਾ ਹੀ ਨਸ਼ਾ ਤੋਂ ਰਹਿਤ ਹੋਈਏ ਤੇ ਬਾਣੀ ਤੇ ਬਾਣੀ ਦੇ ਨਾਲ ਜੁੜੀਏ।